ਨੁਕਸਾਨ ਕੀਤਾ ਵਾ? ਕਿੰਨੀ ਵਾਰ ਨੁਕਸਾਨ ਕੀਤਾ ਸਾਡਾ, ਇਹ ਨਹੀਂ ਪਤਾ ਨੁਕਸਾਨ ਦਾ।
ਓਏ ਰਾਏ ਕੋਈ ਹੈ ਵਾ, ਕਮਾਲ ਹੋ ਗਈ ਆ।
ਓਏ ਕਰਤੂਤ ਆ ਤੇਰੀ।
ਮੈਂ ਕੀਤਾ ਬੰਦ?
ਕਿਉਂ ਕੀਤਾ?
ਕੀਤਾ ਵਾ।
ਕਿਹੜੀ ਗੱਲੋਂ?
ਮੈਂ ਕੀਤਾ ਵਾ।
ਸਰਕਾਰੀ ਪਾਣੀ ਆ।
ਤੇ ਸਰਕਾਰੀ ਪਾਣੀ ਤੂੰ ਸਰਕਾਰੀ ਲਿਆ।
ਤਾਂ ਤੂੰ ਫਿਰ ਨਾਲੀ ਬੰਦ ਕਰ।
ਨਹੀਂ, ਮੈਂ ਨਹੀਂ ਕਰਦਾ।
ਤੂੰ ਕਿੱਦਾਂ ਨਹੀਂ ਬੰਦ ਕਰ ਸਕਦਾ?
ਬੰਦ ਕਰਾ।
ਮੈਂ ਬੰਦ ਕਰਾਉਂ ਫਿਰ।
ਕਰਾ।
ਮੈਂ ਵੀ ਕਰਾਉਂਗਾ।
ਜਾ ਕਰਾ।
ਮੈਂ ਪੁੱਟਣ ਲੱਗਾ।
ਪੁੱਟ।
ਮੈਂ ਜੇਸੀਬੀ ਲਿਆਉਣ ਲੱਗਾ।
ਲਿਆ, ਲਿਆ।
ਕਿਹੜੀ ਗੱਲ ਕਹੀ?
ਲੈ ਜੇ।
ਲਿਆ।
ਹਾਂਜੀ, ਬਲਜੀਤ ਕੌਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਵਡਾਲਾ ਕਲਾਂ ਦੇ।
ਹਾਂਜੀ, ਕੀ ਗੱਲ ਹੋਈ ਅੱਜ ਤੁਸੀਂ ਅ, ਦਿਹਾਤੀ ਦਫ਼ਤਰ ਐਸਐਸਪੀ ਨੂੰ ਮਿਲੇ, ਕੀ ਸਾਰਾ ਮੈਟਰ ਹੈ?
ਹਾਂਜੀ, ਗੱਲ ਇਸ ਤਰ੍ਹਾਂ ਹੈ ਕਿ ਸਾਡੇ ਦਰਵਾਜ਼ੇ ਦੇ ਅੱਗੇ ਪਾਣੀ ਲੰਘਦਾ ਆ, ਨਹਿਰੀ ਪਾਣੀ ਲੰਘਦਾ ਆ, ਜੋ ਕਿ ਗੁਆਂਢੀ ਗੁਆਂਢੀ ਲਾਗੇ ਰਹਿੰਦੇ ਸਾਡੇ, ਤੇ ਉਹ ਪਾਣੀ ਲੰਘਾਉਂਦੇ ਆ ਜਦੋਂ, ਤੇ ਉਹ ਸਾਡੀ ਵੀ ਮਤਲਬ ਨੁਕਸਾਨ ਹੁੰਦਾ ਆ। ਸਾਡੀ ਸਬਜ਼ੀਆਂ ਸਾਰੀਆਂ ਪਾਣੀ ਦੇ ਵਿੱਚ ਭਿੱਜ ਜਾਂਦੀਆਂ ਆ ਤੇ ਨੁਕਸਾਨ ਬਹੁਤ ਹੁੰਦਾ। ਅੱਗੇ ਵੀ ਅਸੀਂ ਉਹਨਾਂ ਨੂੰ ਕਿਹਾ ਹੈ ਕਿ ਇਸ ਤਰ੍ਹਾਂ ਤੁਸੀਂ ਨਾ ਕਰੋ। ਉਹਨਾਂ ਨੇ ਹੁਣ ਆਏ ਸੀ ਫਿਰ ਪਾਣੀ ਲਾਉਣ, ਤੇ ਮਤਲਬ ਮੇਰੇ ਘਰ ਵਾਲੇ ਘਰ ਨਹੀਂ ਹੈਗੇ, ਉਹਨਾਂ ਦੀ ਗੈਰ ਹਾਜ਼ਰੀ ਵਿੱਚ ਆਉਂਦੇ ਆ, ਤੇ ਇਸ ਟਾਈਮ ਮੈਂ ਉਹਨਾਂ ਨੂੰ ਰੋਕਿਆ ਵੀ ਤੁਸੀਂ ਡਿਊਟੀ ਤੇ ਨਾ ਜਾਓ। ਉਹ ਸਾਡੀ ਗੱਲ ਨਾਲ ਮਤਲਬ ਗਾਲੀ ਗਲੋਚ ਬਹੁਤ ਕਰਦੇ ਸਾਡੇ ਨਾਲ। ਉਹ ਹੁਣ ਆਏ, ਉਹਨਾਂ ਨੇ ਇੰਨੇ ਸਾਨੂੰ ਘਟੀਆ ਗਾਲਾਂ ਕੱਢੀਆਂ ਵਾ, ਤੇ ਮੈਂ ਆਪਣੇ ਮਤਲਬ ਘਰ ਵਾਲੇ ਨੂੰ ਦੱਸਿਆ ਆ ਕਿ ਬਾਹਰ ਵੇਖੋ ਜਾ ਕੇ। ਪਹਿਲਾਂ ਵੀ ਪਹਿਲਾਂ ਵੀ ਆਏ ਸੀ ਉਹ, ਪਹਿਲਾਂ ਵੀ ਉਹਨਾਂ ਨੇ ਮਤਲਬ ਪੋਰੇ ਗਾੜੀਆਂ ਅਸੀਂ ਬੰਦ ਕਰ ਦਿੰਦੇ ਜਦੋਂ ਸਾਡਾ ਨੁਕਸਾਨ ਹੁੰਦਾ ਆ। ਪਾਣੀ ਲਾਉਂਦੇ ਆ, ਪਾਣੀ ਫਿਰ ਉਹਨਾਂ ਨੇ ਵੇਖਣਾ ਨਹੀਂ ਆ ਕਿ। ਹਾਂਜੀ, ਖਤਰਾ ਆ। ਉਹਨਾਂ ਨੇ ਮਤਲਬ ਬਹੁਤ ਗਾਲੀ ਗਲੋਚ ਕਰਦੇ, ਬਹੁਤ ਘਟੀਆ ਉਹਨਾਂ ਨੇ ਸ਼ਬਦ ਬੋਲੇ ਆ ਜੋ ਮੈਂ ਦੱਸ ਨਹੀਂ ਸਕਦੀ ਤੁਹਾਨੂੰ। ਉਹਨਾਂ ਨੇ ਹੁਣ ਸਾਡੇ ਘਰ ਆ ਕੇ ਇੱਕ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਅਸੀਂ ਪਾਣੀ ਤੁਸੀਂ ਡੱਕ ਕੇ ਵਿਖਾਓ ਸਾਨੂੰ। ਹਾਂਜੀ, ਗੁੰਡਾਗਰਦੀ ਪੂਰੀ ਕੀਤੀ ਆ, ਗਾਲੀ ਗਲੋਚ ਬਹੁਤ ਕੀਤੀ ਉਹਨਾਂ ਨੇ ਸਾਨੂੰ। ਅਸੀਂ ਆਏ ਮਿਲੇ ਵੀ ਆਪਣੇ ਇਨਸਾਫ ਵਾਸਤੇ ਆਏ ਆ। ਅਫਸਰ ਕੋਲ ਅਸੀਂ ਆਏ ਆ ਵੀ ਅੰਮ੍ਰਿਤਸਰ ਦੇ ਅੰਮ੍ਰਿਤਸਰ ਅਫਸਰ ਕੋਲ ਆਏ ਵੀ ਸਾਡੇ ਨਾਲ ਜਲਦੀ ਤੋਂ ਜਲਦੀ ਸਾਨੂੰ ਇਨਸਾਫ ਮਿਲੇ, ਸਾਡਾ ਝਗੜਾ ਨਿਪਟਾਇਆ ਜਾਵੇ।
ਦਾਸ ਕੁਲਦੀਪ ਸਿੰਘ ਸਿੰਘਪੁਰਾ, ਇੰਚਾਰਜ ਮਾਝਾ ਜ਼ੋਨ। ਇਹ ਬੀਬੀ ਬਲਜੀਤ ਕੌਰ ਜੀ ਸਾਡੇ ਕੋਲ ਪਹੁੰਚੇ ਸੀਗੇ। ਇਹ ਪਿੰਡ ਵਡਾਲਾ ਕਲਾਂ ਤੋਂ ਆ ਜੀ। ਇਹਨਾਂ ਦਾ ਕੋਈ ਘਰੇਲੂ ਅ, ਪਾਣੀ ਦਾ ਮਸਲੇ ਨੂੰ ਲੈ ਕੇ ਕੋਈ ਵਾਹਵਾ ਵਿਵਾਦ ਹੋਇਆ ਪਿਆ ਵਾ। ਇਹਨਾਂ ਅ, ਸਾਨੂੰ ਬਿਆਨ ਕੀਤਾ ਵਾ ਕਿ ਜਿਹੜੇ ਸਾਡੇ ਗੁਆਂਢੀ ਹੈਗੇ ਆ, ਉਹ ਸਾਨੂੰ ਗਾਲੀ ਗਲੋਚ ਕਰਦੇ ਆ ਔਰ ਜ਼ਬਰਦਸਤੀ ਜਿਹੜੇ ਆ ਪਾਣੀ ਲੰਘਾਉਣ ਦੀ ਕੋਸ਼ਿਸ਼ ਕਰਦੇ ਆ, ਜਿਹਦੇ ਨਾਲ ਕਿ ਸਾਡਾ ਜਿਹੜਾ ਕਾਫੀ ਨੁਕਸਾਨ ਜਿਹੜਾ ਹੁੰਦਾ ਵਾ, ਸਾਡੀ ਫਸਲ ਜਿਹੜੀ ਆ ਉਹ ਮਾਰੀ ਜਾਂਦੀ ਆ ਲਾਗੇ ਪਾਣੀ ਪੈ ਕੇ। ਤੇ ਅੱਜ ਅਸੀਂ ਐਸਐਸਪੀ ਦਿਹਾਤੀ ਸਾਹਿਬ ਨੂੰ ਮਿਲੇ ਆ। ਉਹਨਾਂ ਨੇ ਵੀ ਸਾਨੂੰ ਆ ਪੂਰਨ ਵਿਸ਼ਵਾਸ ਦਿਵਾਇਆ ਵਾ ਕਿ ਇਹਨਾਂ ਦਾ ਜਿਹੜਾ ਮਸਲਾ ਵਾ ਤੁਰੰਤ ਜਿਹੜਾ ਵਾ ਹੱਲ ਕੀਤਾ ਜਾਊਗਾ। ਅਗਰ ਜੇ ਇਹ ਮਸਲੇ ਨੂੰ ਹੱਲ ਨਹੀਂ ਕੀਤਾ ਜਾਂਦਾ ਤਾਂ ਸਾਨੂੰ ਮਜਬੂਰਨ ਸੜਕਾਂ ਤੇ ਉਤਰਨਾ ਪਊਗਾ, ਤੇ ਇਸ ਲਈ ਸਾਨੂੰ ਮਜਬੂਰ ਹੋਣਾ ਪਊ ਜਥੇਬੰਦੀ ਨੂੰ। ਇੰਨੀਆਂ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸਪੀ ਨੇ ਸਾਨੂੰ ਪੂਰਨ ਵਿਸ਼ਵਾਸ ਦਿਵਾਇਆ ਵਾ ਕਿ ਇਹਨਾਂ ਦਾ ਜਿਹੜਾ ਮਸਲਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਊਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਜੀਤ ਸਿੰਘ ਗਿੱਲ, ਮਾਝਾ ਜ਼ੋਨ ਇੰਚਾਰਜ ਯੂਥ।
ਸਿੰਘ ਸਭਾ ਗੁਰੂ ਕੇ ਬੇਟੇ ਸਭਾ ਤੋਂ ਇੱਕ ਬੀਬੀ ਬਲਜੀਤ ਕੌਰ ਜੀ ਸਾਡੇ ਕੋਲ ਆਏ ਸੀ। ਇਹਨਾਂ ਦੇ ਡਿਸਪਿਊਟ ਚੱਲਦਾ ਪਿਆ ਪਾਣੀ ਦੇ ਸੰਬੰਧ ਦੇ ਵਿੱਚ ਕੋਈ। ਉਸ ਸੰਬੰਧ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਹਾਂ। ਐਸਐਸਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਹਾਂ ਵੀ ਜੋ ਵੀ ਬਣਦੀ ਕਾਰਵਾਈ ਇਹਨਾਂ ਤੇ ਅਸੀਂ ਕਰਾਂਗੇ, ਪਰ ਫਿਰ ਵੀ ਜੇ ਨਹੀਂ ਹੁੰਦੀ ਤੇ ਸਾਡੀ ਜਿਹੜੀ ਸਭਾ ਉਹ ਸੜਕਾਂ ਤੇ ਉਤਰਨ ਨੂੰ ਤਿਆਰ ਹੈ ਜੀ।